ਇਸ ਵਾਰ ਪਿਛਲੀਆਂ ਚੋਣਾਂ ਮੁਕਾਬਲੇ ਵੋਟਿੰਗ ਘੱਟ ਹੋਈ ਹੈ ਤੇ ਘੱਟ ਵੋਟਿੰਗ ਬੀਜੇਪੀ ਲਈ ਖਤਰਾ ਹੈ ਜਾਂ ਫਿਰ ਵਿਰੋਧੀ ਧਿਰਾਂ ਲਈ, ਇਸ ਬਾਰੇ ਕੁਝ ਸਪਸ਼ਟ ਨਹੀਂ ਕਿਹਾ ਜਾ ਸਕਦਾ, ਪਰ ਅਨੁਮਾਨ ਤੇ ਕਿਆਸ ਕਈ ਲੱਗ ਰਹੇ ਨੇ। ਲੋਕ ਸਭਾ ਚੋਣਾਂ ਦੇ ਸ਼ੁਰੂਆਤੀ ਦੌਰ 'ਚ ਵੋਟਿੰਗ 'ਚ ਆਈ ਗਿਰਾਵਟ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਰਹੀ ਹੈ। ਇਸ ਦੇ ਵਿੱਚ ਦਿਲਚਸਪੀ ਦਾ ਇੱਕ ਕਾਰਨ ਇਹ ਵੀ ਹੈ ਕਿ ਸਿਆਸੀ ਵਿਗਿਆਨੀ ਨੀਲੰਜਨ ਸਰਕਾਰ ਦੀ ਖੋਜ ਮੁਤਾਬਿਕ ਪਿਛਲੀਆਂ ਦੋ ਚੋਣਾਂ ਦੇ ਵਿੱਚ ਬੀਜੇਪੀ ਨੂੰ ਲੋਕ ਸਭਾ ਚੋਣਾਂ ਵਿੱਚ ਵੋਟਿੰਗ 'ਚ ਵਾਧੇ ਦਾ ਫਾਇਦਾ ਹੋਇਆ ਸੀ। ਭਾਰਤੀ ਜਨਤਾ ਪਾਰਟੀ ਨੇ ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਉੱਨੀ ਦੋਵਾਂ ਵਿੱਚ ਚੰਗਾ ਪ੍ਰਦਰਸ਼ਨ ਕੀਤਾ ਸੀ। ਹਾਲਾਂਕਿ ਚੋਣ ਕਮਿਸ਼ਨ ਦੇ ਵੱਲੋਂ ਹੁਣ ਤੱਕ ਜਾਰੀ ਕੀਤੇ ਗਏ ਪੋਲਿੰਗ ਅੰਕੜਿਆਂ ਦੇ ਵਿਸ਼ਲੇਸ਼ਣ ਤੋਂ ਪਤਾ ਲੱਗਦਾ ਹੈ ਕਿ ਪੋਲਿੰਗ ਦੇ ਵਿੱਚ ਗਿਰਾਵਟ ਦੋ ਹਜ਼ਾਰ ਚੌਵੀ ਦੇ ਵਿੱਚ ਬੀਜੇਪੀ ਲਈ ਬਦਲਾਵ ਦਾ ਸੰਕੇਤ ਨਹੀਂ ਦਿੰਦੀ। ਪਹਿਲੇ ਛੇ ਪੜਾਵਾਂ ਦੇ ਵਿੱਚ ਵੋਟਿੰਗ ਲਈ ਨਿਰਧਾਰਿਤ ਚਾਰ ਸੌ ਛਿਆਸੀ ਸੀਟਾਂ ਦੇ ਵਿੱਚੋਂ ਚਾਰ ਸੌ ਪਚਾਸੀ ਸੀਟਾਂ ਤੇ ਵੋਟਿੰਗ ਹੋਈ। ਇਹਨਾਂ ਦੇ ਵਿੱਚੋਂ ਇੱਕ ਸੀਟ ਸੂਰਤ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਚੋਣ ਹੋ ਗਈ ਸੀ। ਇਹਨਾਂ ਚਾਰ ਸੌ ਪਚਾਸੀ ਸੀਟਾਂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ 'ਚ ਸਤਾਹਠ ਦਸ਼ਮਲਵ ਛੇ ਫੀਸਦ ਵੋਟਿੰਗ ਹੋਈ ਸੀ। ਇਹ ਗਿਣਤੀ ਦੋ ਹਜ਼ਾਰ ਚੌਵੀ ਦੇ ਵਿੱਚ ਘਟ ਕੇ ਛਿਆਹਠ ਰਹਿ ਗਈ, ਭਾਵ ਇੱਕ ਦਸ਼ਮਲਵ ਛੇ ਫੀਸਦ ਘੱਟ ਵੋਟਿੰਗ ਹੋਈ ਹੈ। ਹਾਲਾਂਕਿ ਇਹ ਬਦਲਾਅ ਮਾਮੂਲੀ ਹੈ, ਪਰ ਪਹਿਲੇ ਦੋ ਪੜਾਵਾਂ ਦੇ ਵਿੱਚ ਇਹ ਬਦਲਾਅ ਇਸ ਅੰਕੜੇ ਤੋਂ ਲਗਭਗ ਦੁੱਗਣਾ ਸੀ। ਇਸ ਪੜਾਅ ਤੇ ਵੋਟਿੰਗ 'ਚ ਗਿਰਾਵਟ ਅਤੇ ਬੀਜੇਪੀ ਦੀ ਹਾਰ ਵਿਚਕਾਰ ਸਬੰਧ ਬਣਾਉਣਾ ਸੁਰੱਖਿਅਤ ਨਹੀਂ ਹੈ। ਦੋ ਹਜ਼ਾਰ ਚੌਦਾਂ ਸੰਸਦੀ ਹਲਕਿਆਂ ਦੇ ਵਿੱਚ ਜਿੱਥੇ ਵੋਟਿੰਗ ਦੇ ਵਿੱਚ ਦੋ ਫੀਸਦ ਜਾਂ ਫਿਰ ਇਸ ਤੋਂ ਵੱਧ ਦੀ ਗਿਰਾਵਟ ਆਈ ਹੈ, ਉਸ ਦੇ ਵਿੱਚ ਸੰਤਾਲੀ ਕੇਰਲ ਅਤੇ ਤਾਮਿਲਨਾਡੂ ਵਿੱਚ ਨੇ, ਦੋ ਸੂਬੇ ਜਿੱਥੇ ਬੀਜੇਪੀ ਦਾ ਪ੍ਰਭਾਵ ਘੱਟ ਹੋਣ ਦੀ ਸੰਭਾਵਨਾ ਹੈ। ਬੇਸ਼ੱਕ ਇਹ ਪੂਰੀ ਤਰ੍ਹਾਂ ਮੁਮਕਿਨ ਹੈ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਵੋਟਿੰਗ 'ਚ ਗਿਰਾਵਟ ਦੇ ਵੱਖ-ਵੱਖ ਕਾਰਨ ਹੋਣਗੇ।